ਉਹ ਇੱਕ ਵਾਰੀ ਤਰਸ ਹੋਰ ਦਿਖਾ ਦੇ ਲੇਵੇ ਲੂਵੇ ਦੇ ਨੇੜੇ ਲਾ ਕੇ, ਉੱਤੋਂ ਜਦੋਂ ਮੁੜੂਗੀ ਬਾਡੀ ਬੂਡੀ ਵੀ ਦਿਖਾ ਦੀ। ਇਹ ਹੈਗੀ ਆ ਸੱਜਣੋ ਪੰਜਾਬ ਵਾਲੀ Jersey. ਬਾਕੀ ਉਹੀ ਗੱਲ ਆ ਵੀ ਲੇਵੇ ਦੀ ਜੇ ਗੱਲ ਕਰ ਲਈ ਨਾ, ਹਵਾਨੇ ਦੀ ਸੱਜਣੋ, ਇਹ ਪੰਡ ਚੱਕੀ ਫਿਰਦੀ ਆ। ਤੇ ਥਣ ਨੇ ਜਿਹੜੇ ਜਿਹੜੇ ਥਣ ਦੀ ਤੁਹਾਨੂੰ ਮੈਂ ਡਿਮਾਂਡ ਕਰਦਾ ਹੁੰਦਾ ਵੀ ਉੱਤੋਂ ਜੜ ਮਜ਼ਬੂਤ ਥੱਲਿਓਂ ਤਿੱਖਾ, ਉਹ ਗੱਲਬਾਤ ਆ। ਤੇ ਬਾਕੀ ਰੰਗ ਰੂਪ ਇਹਦਾ ਸ਼ਾਨਦਾਰ ਆ ਸੱਜਣੋ। ਤੇ ਮੇਨ ਗੱਲ ਆ ਯਾਰ ਜਿਹੜੀ ਜਾਨ ਵਾਲੀ Jersey ਆ। ਤੇ ਇਧਰ ਤੋਂ ਤਰਸ ਫੇਸ ਕੁਆਲਿਟੀ ਤੇ ਵੀ ਮਾਰ ਦੀ ਗੱਲ।
ਫੇਸ ਕੁਆਲਿਟੀ ਬਹੁਤ ਸੋਹਣੀ ਆ ਬਾਈ ਇਹਦੀ।
ਹਾਂ, ਫੇਸ ਕੁਆਲਿਟੀ ਵੀ ਦਿਖਾ ਦੇ ਇਹਦੀ।
ਹੂੰ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਫਿਰ ਅੱਜ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਕਾਨੇ ਕੇ, ਤਹਿਸੀਲ ਸੱਜਣਾ ਨੂੰ ਰਹਿ ਜਾਂਦੀ ਆ ਤਪਾ ਤੇ ਜ਼ਿਲ੍ਹਾ ਰਹਿ ਜਾਂਦਾ ਬਾਈਆਂ ਨੂੰ ਜੇ ਗੱਲ ਕਰ ਲਈਏ ਸੱਜਣੋ ਬਰਨਾਲਾ, ਕਿਉਂਕਿ ਕੰਮ ਬਾਈ ਦਾ ਵਪਾਰ ਦਾ ਕਰਦਾ ਸ਼ੌਂਕ ਨੂੰ ਆ, ਕਿਉਂਕਿ ਜਾਨਵਰ ਨੇ ਨਾ ਜਿਹੜੇ ਅੱਜ ਬਾਈ ਕੋਲੇ ਜਾਨਵਰ ਸੱਜਣੋ ਹੈਗੇ ਨੇ ਅੱਵਲ ਦਰਜੇ ਦੇ। ਇੱਕ ਤਾਂ ਹੈਗੀ ਆ ਬਾਈ ਪੰਜਾਬ ਵਾਲੀ Jersey, ਪਹਿਲਣ ਦਾ ਮੇਰਾ ਖਿਆਲ ਆ 24-25 ਦੇ ਏੜ ਗੇੜ ਦਾ ਰਿਕਾਰਡ ਆ। ਤੇ ਬਾਕੀ ਤੁਹਾਨੂੰ ਲੇਵਾ ਹਵਾਨਾ ਇਹਦਾ ਦੱਸੂ। ਇੱਕ ਹੈਗਾ ਸੱਜਣੋ ਕੱਟਾ, ਜਿਹਦੀ ਮਦਰ ਦਾ ਦੂਜੇ ਸੂਏ ਦਾ ਰਿਕਾਰਡ ਹੈਗਾ 18 ਕਿਲੋ 340 ਗ੍ਰਾਮ ਦਾ। ਤੇ ਫਾਦਰ ਆ ਜਿਹੜਾ ਉਹਦਾ ਫਾਦਰ ਵੀ ਚੈਂਪੀਅਨ ਆ ਤੇ ਮਦਰ ਵੀ ਵੀਡੀਓ ਦੇ ਵਿੱਚ ਹੀ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਕੱਲਾ ਕੱਲਾ ਜਾਨਵਰ ਸੱਜਣੋਂ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾਵਾਂਗੇ। ਤੇ ਦੋ ਦਿਖਾਊਂਗਾ ਲੈਬਰੇ ਨਸਲ ਦੇ ਕਤੂਰੇ, ਕਿਉਂਕਿ ਇਹ ਵੀਡੀਓ ਦੇ ਵਿੱਚ ਆਪਣੇ ਸੱਜਣੋਂ ਪਹਿਲੀ ਵਾਰੀ ਮਿਲਣਗੇ, ਪਰ ਯਾਰ ਲੱਗੇ ਚੰਗੇ ਟੌਪ ਕੁਆਲਿਟੀ ਦੇ ਨੇ। ਬਾਈ ਕਹਿੰਦਾ ਇਹ ਵੀ ਸੇਲ ਕਰਨੇ ਨੇ ਤੇ ਇਸੇ ਲਈ ਆਪਾਂ ਇਹ ਵੀ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਇਹ ਲੈਬਰੇ ਆਉਂਦੇ ਨੇ ਬਾਈ ਟੌਪ ਕੁਆਲਿਟੀ 'ਚ, ਆਮ ਲੈਬਰੇ ਕੁੱਤੇ ਵੀ ਤੁਸੀਂ ਅਕਸਰ ਦੇਖਦੇ ਹੁੰਦੇ ਹੋ, ਪਰ ਉਹਨਾਂ ਨਾਲੋਂ ਯਾਰ ਇਹ ਚੀਜ਼ ਮੈਨੂੰ ਥੋੜਾ ਫਰਕ ਲੱਗਿਆ, ਕਿਉਂਕਿ ਜਿਵੇਂ ਬਾਈ ਨੂੰ ਥੋੜੀ ਜ਼ਿਆਦਾ ਜਾਣਕਾਰੀ ਆ ਡੀਪਲੀ ਬਾਈ ਇਹਨਾਂ ਬਾਰੇ ਦੱਸੂਗਾ। ਤੇ ਆਜੋ ਬਾਈ, ਬਾਈ ਨਾਲ ਕਰਾਉਂਦੇ ਆ ਤੁਹਾਡੀ ਗੱਲਬਾਤ। ਕੀ ਨਾਮ ਆ ਬਾਈ?
ਜਸਪ੍ਰੀਤ ਬਾਈ।
ਜਸਪ੍ਰੀਤ ਸਿੰਘ। ਉਮਰ ਕਿੰਨੀ ਹੈ ਜਸਪ੍ਰੀਤ ਆਪਣੀ?
ਉਮਰ ਬਾਈ ਆਪਣੀ 25 ਸਾਲ ਆ।
25 ਸਾਲ ਦੀ ਉਮਰ ਆ।
ਹਾਂਜੀ।
ਵਪਾਰ ਨੂੰ ਕਿੰਨੇ ਸਾਲ ਹੋ ਗਏ ਕਰਦੇ ਨੂੰ?
ਵਪਾਰ ਨੂੰ ਤਾਂ ਬਈ ਆ 6-7 ਕੁ ਮਹੀਨੇ ਹੋਏ ਨੇ।
ਅੱਛਾ,
ਤੇ ਆਪਾਂ ਲੈ ਕੇ ਜਾਨਵਰ ਆਉਣਾ ਜਾਂ ਟੌਪ ਦੇ ਚੰਗੇ, ਵੀ ਜਿਹਨਾਂ ਦਾ ਆਪਾਂ ਨੂੰ ਰਿਕਾਰਡ ਵੀ ਮਿਲੇ।
ਠੀਕ ਹੈ ਗੱਲ, ਠੀਕ ਹੈ,
ਠੀਕ ਹੈ, ਵੀ ਆਪਾਂ ਨੂੰ ਯਾਰ ਵੀ ਅੱਜ ਤੱਕ ਜਿੰਨੇ ਆਪਾਂ ਜਾਨਵਰ ਦਿੱਤੇ ਨੇ, ਵੀ ਜਿੰਨਾ ਆਪਾਂ ਦੁੱਧ ਕਹਿ ਕੇ ਦਿੱਤੇ ਨੇ, ਉਦੋਂ 2-3 ਲੀਟਰ ਵੱਧ ਜ਼ਰੂਰ ਨਿਕਲਦਾ, ਪਰ ਦੁੱਧ ਘਟਿਆ ਨਹੀਂ।
ਹਾਂਜੀ ਹਾਂਜੀ, ਹਾਂ ਉਹੀ ਗੱਲ ਆ ਵੀ ਯਾਰ,
ਜਿਹੀ ਚੀਜ਼ ਆਪਾਂ ਕਹਿ ਕੇ ਦੇਤੀ ਉਹੀ ਜਿਹੀ ਨਿਕਲੂ ਹੀ ਨਿਕਲੂ ਅਗਲੇ ਦੇ, ਘਟਦਾ ਨਹੀਂ।
ਹਾਂ ਘਟੇ ਨਾ ਮਾੜਾ ਮੋਟਾ ਯਾਰ ਵਧੇ ਨਾ, ਜਦੋਂ ਜਾ ਕੇ ਘਰੇਲੂ ਬੰਦਿਆਂ ਨੂੰ ਮਨ ਖੁਸ਼ ਹੁੰਦਾ ਵੀ ਰੁਪਈਏ ਲਾਏ ਹੋਏ ਨੇ।
ਹਾਂ, ਤੇ ਬਈ ਯਾਰ 6-7 ਮਹੀਨਿਆਂ ਦੇ ਵਿੱਚ ਅੰਮਾ ਮਲੋਟ ਹਰਿਆਣਾ ਇਹਦੇ ਵਿੱਚ ਆਪਾਂ ਗਾਈਆਂ ਭੇਜਤੀਆਂ ਜੀ ਪਹਿਲਾਂ ਮੈਂ ਸਟਾਰਟਿੰਗ ਦੇ ਵਿੱਚ ਉਹਨਾਂ ਦੇ ਘਰੇ 5-5 ਗਾਈਆਂ ਤੋਂ ਬਾਅਦ ਵੀ ਭੇਜਤੀਆਂ ਮੈਂ ਤਸੱਲੀ ਦੇ, ਕਿਉਂ ਕਿਉਂ ਆਪਾਂ ਚੀਜ਼ ਚੰਗੀ ਦਿੰਨੇ ਆ।
ਹਾਂਜੀ ਹਾਂਜੀ, ਠੀਕ ਹੈ ਗੱਲ, ਠੀਕ ਹੈ ਜੀ, ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ
ਲੈ ਆ Jersey ਤੋਂ ਕਰੀਏ ਸ਼ੁਰੂ ਆਪਾਂ।
ਹਾਂਜੀ ਬਾਈ,
ਲੈ ਤਰਸ ਆ Jersey ਤੇ ਮਾਰ ਦੇ ਕੈਮਰਾ, ਇਹਦੀ ਬਾਡੀ ਬੂਡੀ ਦਿਖਾ ਦੇ। ਤੇ ਸੂਆ ਕਿਹੜਾ ਸੂੰਦੀ ਆ ਬਾਈ?
ਇਹ ਦੂਸਰਾ ਸੂਆ ਬਾਈ,
ਲੈ ਖੋਲ ਕੇ ਤੋਰ ਦੇ ਇੱਕ ਵਾਰੀ। ਸੂਆ ਸੂੰਦੀ ਆ ਦੂਜਾ, ਤੇ ਦੰਦਾਂ 'ਚ ਕਿਵੇਂ ਆ ਜੇ ਗੱਲ ਕਰਦੀ ਆਪਾਂ?
ਇਹ 6 ਦੰਦ ਆ ਬਾਈ।
ਮੂੰਹੋਂ 6 ਦੰਦ ਦਾ ਦੂਜਾ ਸੂਆ।
ਹਾਂ,
ਇਹ ਆ ਗਈ ਸੱਜਣੋ ਪੰਜਾਬ ਵਾਲੀ Jersey.
ਪੰਜਾਬ ਵਾਲੀ Jersey.
ਓਏ ਇਹ ਆ ਗਈ ਪੰਜਾਬ ਵਾਲੀ Jersey, ਇਹ ਤੇ ਮਾਰ ਦੇ ਤਰਸ ਕੈਮਰਾ। ਵਾ ਪੰਜਾਬ ਵਾਲੀ ਦੀ ਜੇ ਗੱਲ ਕਰ ਲਈਏ ਨਾ, ਮੰਗ ਆਪਣੇ ਚੈਨਲ ਤੇ ਅਕਸਰ ਬਣੀ ਰਹਿੰਦੀ ਆ। ਤੁਹਾਨੂੰ ਐਵੇਂ ਕਹੀਏ ਵੀ ਇੱਕ ਅੱਧੀ ਵਾਰੀ ਆਪਾਂ ਪੰਜਾਬ ਵਾਲੀ ਦਿਖਾਈ ਆ ਸੱਜਣੋ, ਕਿਉਂਕਿ ਅਕਸਰ ਹਿਮਾਚਲ ਵਾਲੀ ਦਿਖਾਉਂਦੇ ਆ, ਪਰ ਜਿਹੜੀ ਆਹ ਚੀਜ਼ ਆ ਨਾ ਸੱਜਣੋ, ਤੁਹਾਨੂੰ ਅੱਜ ਦੇਖਣ ਨੂੰ ਮਿਲੂਗੀ ਵੀਡੀਓ ਦੇ ਵਿੱਚ ਪੰਜਾਬ ਵਾਲੀ Jersey. ਇਹ ਕਰਾਊਗੀ ਬਾਈ, ਕਿਉਂਕਿ ਇਹਦਾ ਤੁਹਾਨੂੰ ਲੇਵਾ ਵੀ ਦੱਸੂਗਾ ਤੇ ਇਹਦੇ ਸੱਜਣੋਂ ਤੁਹਾਨੂੰ ਥਣ ਥਣੌਟ ਵੀ ਦੱਸਣਗੇ। ਜੇ ਆਪਾਂ ਗੱਲ ਕਰ ਲਈਏ, ਥਣ ਵੀ ਐਨ ਦੂਰੀ ਤੇ ਲੱਗਿਆ ਜਿਵੇਂ ਪੀੜੀ ਦੇ ਪਾ ਵੀ ਹੁੰਦੇ ਨੇ ਯਾਰ। ਘੇਰਾ ਹੋਰ ਤੋਰਦੇ ਤੇਰੇ ਕੁੱਤਿਆਂ ਜਿਹੇ ਨੇ ਬਗੈਰ ਤਾਂ ਕੰਮ ਭੌਂਕ ਕੇ ਥੋੜਾ ਜਿਹਾ ਨਾ।
ਮਾੜੇ ਚੁੱਪ ਕਰਾਈ ਉਹਨਾਂ ਨੂੰ ਉੱਤੇ।
ਹਾਂ, ਚਲਾ ਦੇ, ਚਲਾ ਦੇ ਘੇਰਾ ਇਹਨੂੰ ਚਲਾ ਦੇ, ਕੋਈ ਗੱਲ ਨਹੀਂ। ਓਏ ਇੱਕ ਵਾਰੀ ਤਰਸ ਹੋਰ ਦਿਖਾ ਦੇ ਲੇਵੇ ਲੂਵੇ ਦੇ ਨੇੜੇ ਲਾ ਕੇ, ਉੱਤੋਂ ਜਦੋਂ ਮੁੜੂਗੀ ਬਾਡੀ ਬੂਡੀ ਵੀ ਦਿਖਾ ਦੀ। ਇਹ ਹੈਗੀ ਆ ਸੱਜਣੋ ਪੰਜਾਬ ਵਾਲੀ Jersey. ਬਾਕੀ ਉਹੀ ਗੱਲ ਆ ਵੀ ਲੇਵੇ ਦੀ ਜੇ ਗੱਲ ਕਰ ਲਈ ਨਾ, ਹਵਾਨੇ ਦੀ ਸੱਜਣੋ ਇਹ ਪੰਡ ਚੱਕੀ ਫਿਰਦੀ ਆ। ਤੇ ਥਣ ਨੇ ਜਿਹੜੇ ਜਿਹੜੇ ਥਣ ਦੀ ਤੁਹਾਨੂੰ ਮੈਂ ਡਿਮਾਂਡ ਕਰਦਾ ਹੁੰਦਾ ਵੀ ਉੱਤੋਂ ਜੜ ਮਜ਼ਬੂਤ ਥੱਲਿਓਂ ਤਿੱਖਾ, ਉਹ ਗੱਲਬਾਤ ਆ। ਤੇ ਬਾਕੀ ਰੰਗ ਰੂਪ ਇਹਦਾ ਸ਼ਾਨਦਾਰ ਆ ਸੱਜਣੋ। ਤੇ ਮੇਨ ਗੱਲ ਆ ਯਾਰ ਜਿਹੜੀ ਜਾਨ ਵਾਲੀ Jersey ਆ। ਤੇ ਇਧਰ ਤੋਂ ਤਰਸ ਫੇਸ ਕੁਆਲਿਟੀ ਤੇ ਵੀ ਮਾਰ ਦੀ ਜਾਂਦਾ।
ਫੇਸ ਕੁਆਲਿਟੀ ਬਹੁਤ ਸੋਹਣੀ ਆ ਬਾਈ ਇਹਦੀ।
ਹਾਂ, ਫੇਸ ਕੁਆਲਿਟੀ ਵੀ ਦਿਖਾ ਦੇ ਇਹਦੀ। ਇਹ ਹੁੰਦੀ ਆ ਬਾਈ ਪੰਜਾਬ ਵਾਲੀ Jersey, ਕਿਉਂਕਿ ਅਕਸਰ ਹਿਮਾਚਲ ਵਾਲੀਆਂ ਤੁਸੀਂ ਦੇਖਦੇ ਆਏ ਹੋ। ਇਹ ਬਾਈ ਗਾਰੰਟੀ ਨਾਲ ਹਨਾ ਰੀਜਨਲ ਪੰਜਾਬ ਵਾਲੀ ਦੀ।
ਜਮਾ ਪੰਜਾਬ ਵਾਲੀ ਬਾਈ।
ਹਾਂ, ਸੂਣ ਦਾ ਕਿੰਨੇ ਕੁ ਦਿਨ ਕਰਦੀ ਆ ਜੇ ਗੱਲ ਕਰ ਲਈਏ?
ਸੂਣ ਦੇ ਬਈ ਲੈ ਦੂਗੀ ਹਲੇ 2-3 ਦਿਨ।
ਅੱਛਾ, 2-4 ਦਿਨ ਹਜੇ ਕਰ ਦੂਗੀ।
ਹਾਂ ਹਾਂ, ਕੱਢ ਦੂਗੀ।
ਅੱਛਾ, ਰੇਟ ਇਹਦਾ ਬਾਈ?
ਰੇਟ ਬਈ ਇਹਦਾ ਆਪਾਂ 97,000 ਰੁਪਇਆ ਕਰਦੇ ਆਂ।
ਰੇਟ ਇਹਦਾ ਕਰਦੇ ਆ 97 ਲਾ ਬੰਨ ਕੇ ਫਿਰ ਮੇਰੇ ਨੇੜੇ ਹੀ ਆ ਜਾ। ਹੁਣ ਜਮਾ ਫਿਕਸ ਰੇਟ ਹੀ ਦੱਸ ਦੇ ਵੀ ਆਪਾਂ ਇਹ ਛੱਡ ਕਿੰਨੇ ਦੀ ਦੇਵਾਂਗੇ ਜਮੀ ਲਾਸਟ ਤੇ।
ਇਹ ਆਪਾਂ ਜਮਾ ਲਾਸਟ 92,000 ਰੁਪਏ ਦੀ ਦੇ ਦਿਆਂਗੇ।
ਓਏ ਹੋਰ ਵੀ ਕਰਦੀ ਸੱਜਣਾ ਮਾਨਤਾ ਨਾ, ਪਹਿਲਾ ਗੇੜਾ ਤੇਰੇ ਕੋਲੇ ਹੈ।
ਕੋਈ ਨਹੀਂ, ਕਰ ਦਿਆਂਗੇ ਆਪਾਂ ਮੌਕੇ ਤੇ ਬੰਦਾ ਦਾ ਹੋਰ ਮਾਨਤਾਨ ਕਰ ਦਿਆਂਗੇ, ਛੱਡ ਦਿਆਂਗੇ, ਛੱਡ ਦਿਆਂਗੇ, ਸੋੜ ਸੱਪਾ ਕਰ ਦਿਆਂਗੇ, ਕੋਈ ਗੱਲ ਨਹੀਂ।
90 ਦੀ ਛੱਡ ਦਾਂਗੇ ਹੈ, ਛੋਟ ਛੱਪਾ ਕਰਦੀ। ਹਾਂ, ਛੋਟ ਛੱਪਾ ਬਾਈ ਕਹਿੰਦਾ ਕਰ ਦਾਂਗੇ। ਤਾਂ ਅਗਲੇ ਬੰਨੇ ਲੇਵਾ ਇੱਕ ਵਾਰੀ ਫੇਰ ਦਿਖਾ ਦਿਓ,
ਹਰ ਢਿੱਲਾ ਢੁੱਲਾ ਬਈ ਹਲੇ 2-4 ਦਿਨਾਂ ਦੇ ਵਿੱਚ ਇਹ ਹੋਰ ਇਹਨੇ ਬਣੂ ਬਹੁਤ ਇਹ।
ਕਿਉਂਕਿ ਜਿਹੜੇ ਇਹ ਢਿੱਲਾਂ ਵਾਲ ਬੈਕ ਸਾਈਡ ਤੇ ਵੀ ਦਿਖਾ ਦੇ ਉਧਰੋਂ, ਜਿਹੜੇ ਆਹ ਵਾਲ ਢਿੱਲਾਂ ਹੁੰਦੀਆਂ ਨੇ ਇਹ ਪੂਰੇ ਕੱਢ ਕੇ ਸੂਟ ਨੇ।
ਆ ਦੇ ਹਲੇ ਤੇ ਇਹਨੇ ਤਾਂ ਬਹੁਤ ਹਲ ਹੈ, ਹਲੇ ਆਹ ਚੀਜ਼ ਬਣੂਗੀ ਇਹ।
ਹਾਂ, ਉਹੀ ਗੱਲ ਆ ਵੀ ਇਹ ਜਦੋਂ ਪੂਰੀ ਤਿਆਰ ਹੋਊਗੀ ਲਿਟ ਲਿਟ ਕੇ ਬੈਠੂਗੀ ਹੈਨਾ।
ਤੇ ਬਾਕੀ ਇਹਦੇ ਬਾਈ ਤੂੰ ਜਿਹੜੀ ਆਪਣੀ ਆ ਬਰੀਕ ਬਰੀਕ ਬੇਂਸ ਦੇਖੋ ਲੇਵੇ ਤੇ ਦੇਖ ਕਿਵੇਂ ਉੱਭਰੀਆਂ ਪਈਆਂ ਦੇਖ।
ਓਏ ਨਾੜਾਂ ਨੂੜਾਂ ਵੀ ਦਿਖਾ ਦੇ ਤਰਸ ਲਾ ਕੇ ਨੇੜੇ, ਓਏ ਹਰੇਕ ਪੱਖ ਤੋਂ ਦਿਖਾ ਦੇ, ਰਹਿ ਨਾ ਜਾਵੇ ਕਿਸੇ ਪੱਖ ਤੋਂ।
ਬਾਕੀ ਤੂੰ ਆਹ ਦੇਖ ਇੱਥੇ ਜਿਹੜੀ ਬਰੀ ਆਹ ਨਾੜ ਜਾਂਦੀ ਹੈ ਸਾਰਿਆਂ ਨੂੰ ਯਾਰ, ਦੁੱਧ ਵਾਲੀ ਕੰਪੇ ਨਾ ਇਹ ਹੈ ਤੇ ਇਹੀ ਹੈ।
ਦੁੱਧ ਵਾਲਾ ਪਾਈਪ ਹੁੰਦਾ ਜਿਹੜਾ ਆਪਾਂ ਗੱਲ ਕਰ ਲਈਏ, ਜਿਵੇਂ ਘਰੇ ਟੂਟੀ ਵਾਲਾ ਪਾਈਪ ਹੁੰਦਾ ਅੱਧਾ ਇੰਚੀ ਲੱਗਿਆ ਹੋਇਆ।
ਹਾਂ ਹਾਂ, ਇਹਦਾ ਤੂੰ ਆਇਆ ਦਾ 2 ਇੰਚੀ ਵਾਲਾ ਪਾਈਪ ਚੱਕੀ ਫਿਰਦੀ ਆ ਥੱਲੇ ਇਹ ਹੈ।
ਇਹ ਦੁੱਧ ਕਿੰਨਾ ਕੁ ਪਾਇਆ ਪਹਿਲਾਂ ਨੇ?
ਬਾਈ ਆਪਾਂ ਜਿੱਥੋਂ ਲਈ ਹੈ ਆਪਾਂ ਨੂੰ ਉਹ 26 ਲੀਟਰ ਕਹਿ ਕੇ ਦਿੱਤੀ ਹੈ।
ਹਾਂਜੀ, ਅੱਛਾ, ਆਪਾਂ ਕਿੰਨੀ ਕੁ ਗਾਰੰਟੀ ਤੇ ਤੋਰ ਦਾਂਗੇ ਯਾਰ?
ਹਾਂ ਬਾਈ, ਆਪਾਂ ਤਾਂ ਇਹ 26 ਲੀਟਰ ਆਪੇ ਮੰਨ ਕੇ ਲਈ ਹੈ।
ਅੱਛਾ,
ਆਪਾਂ ਨੂੰ ਪਤਾ ਵੀ ਯਾਰ ਇਹਨਾਂ ਦੁੱਧ ਕੱਢਣ ਵਾਲਾ ਜਾਨਵਰ ਹੈਗਾ ਇਹ, ਇਹਨਾਂ ਦੇ ਕੱਢਣਾ ਹੀ ਕੱਢਣਾ।
ਹਾਂ, ਤੇ ਬਾਕੀ ਯਾਰ ਇਹਦੀ ਤੁਹਾਨੂੰ ਕੁਆਲਿਟੀ ਕਬੂਲਟੀ ਵੀ ਦੱਸੂਗੇ ਨਾ, ਲੇਵਾ ਵੀ ਦੱਸੂਗਾ।
ਬਾਕੀ ਜਿਹੜਾ ਤਾਂ ਸੀਮਨ ਲੱਗਿਆ ਹੋਇਆ 50 0 ਵਾਟ ਦਾ ਸੀਮਨ ਲੱਗਿਆ ਹੋਇਆ 121 ਮਨ 50 0 ਵਾਟ ਦਾ।
ਅੱਛਾ, ਹਾਂ, ਸੀਮਨ ਇਹਦੇ ਕਿਹੜਾ ਲੱਗਿਆ? 50 0 62 ਦਾ Jersey ਦਾ ਬਾਈ।
ਹਾਂ, Jersey ਦਾ।
ਜਿਹੜੇ ਸੱਜਣਾ ਇੰਟਰਸਟ ਰੱਖਦੇ ਨੇ 50 0 62 ਸਰਚ ਕਰ ਲਿਓ, ਉਹਦੇ ਬੱਚੇ ਵੀ ਯਾਰ ਚੰਗੇ ਦੁੱਧ ਤੇ ਚੱਲਦੇ ਨੇ ਹਨਾ।
ਹਾਂ ਬਈ, ਬਹੁਤ ਚੰਗੇ ਚੱਲਦੇ ਨੇ ਉਹਦੇ, ਰਿਜ਼ਲਟ ਬਹੁਤ ਸੋਹਣਾ ਆਉਂਦਾ ਉਹਨਾਂ ਦਾ।
ਠੀਕ ਹੈ ਹਾਂ, ਇਹ ਆਪਾਂ ਦੇ ਦਾਂਗੇ 90 ਦੀ।
ਹਾਂ, 90 ਦੀ।
ਲੈ ਹੁਣ ਬਾਈ ਕੋਲੇ ਸੱਜਣੋ ਇੱਕ ਬੁੱਲ ਆ, ਉਹਦੇ ਤੇ ਵੀ ਤਰਸ ਮਾਰਦੇ ਕੈਮਰਾ, ਇਹਦੀ ਬਾਡੀ ਬੂਡੀ ਵੀ ਦਿਖਾ ਦੇ, ਇਹਨੂੰ ਖੋਲ ਕੇ ਤੋੜ ਦੇ ਇੱਕ ਵਾਰੀ ਬਾਈ।
ਇਹਦੀ ਉਮਰ ਕਿੰਨੀ ਕਾ ਜੇ ਗੱਲ ਕਰ ਲਈਏ?
ਇਹਦੀ ਉਮਰ ਬਾਈ 26 ਕੁ ਮਹੀਨਿਆਂ ਦੀ ਹੈ।
ਕੁੱਲ 26 ਮਹੀਨਿਆਂ ਦਾ।
ਹਾਂ ਬਈ, 26 ਕੁੱਲ।
ਉਹ ਯਾਰ ਕੱਦ ਕਾਠ ਬਾਈ ਚੰਗੇ ਝੋਟੇ ਜਿੱਡਾ ਲਈ ਫਿਰਦਾ ਯਾਰ 26 ਮਹੀਨਿਆਂ ਦੇ ਹਿਸਾਬ ਨਾਲ।
ਬਾਈ ਮਿਹਨਤ ਨਾਲ ਪਾਲਿਆ ਹੋਇਆ ਨਾ, ਖਰਾਕਾਂ ਪਾ ਕੇ
ਤਾਂ ਇੱਥੇ ਤੋਂ ਸੱਜਣੋ ਕੱਦ ਕੁੱਦ ਦੇਖ ਲਿਓ ਇਹਦਾ ਬਾਈ, ਉਹੀ ਆ, ਇਹ ਆ ਗਿਆ ਪਿਓਰ ਮੋਹਰਾ ਤੇ ਪੂਛ ਵਾਲ ਵੀ ਵਾਈਟ ਨੇ ਇਹਦੇ ਪੂਛ।
ਜਮਾ ਚੱਕ।
ਐ ਇਹਨੂੰ ਚਲਾ ਦੇ ਬਾਈ ਲੰਬਾ ਇਹਨੂੰ। ਇਹਦਾ ਕੱਦ ਕਾਠ ਚੰਗਾ, ਚੱਕਵੇਂ ਪੁੜਿਆਂ ਦਾ ਹਨਾ।
ਹਾਂ,
ਹਾਂ, ਇੱਕ ਢਾਲੂ ਜੇ ਪੁੜਿਆਂ ਦਾ ਜਾਨਵਰ ਵੀ ਹੁੰਦਾ, ਪਰ ਇਹ ਚੱਕਵੇਂ ਪੁੜਿਆਂ ਦਾ ਸੱਜਣੋ ਜੇ ਗੱਲ ਕਰ ਲਈਏ ਬਾਈ। ਇਹ ਕੱਦ ਬਹੁਤਾ ਯਾਰ ਹਨਾ, 27 28।
ਕੱਦ ਬਹੁਤ ਜ਼ਿਆਦਾ ਦੇਖ ਲਓ ਬਾਈ ਲੈ।
ਹਾਂ, 27 28 ਲਾ ਬਾਈ ਦੇ ਅੰਦਾਜ਼ਾ ਲਾ ਲਿਓ ਉੱਥੇ ਤੋਂ। ਉਹੀ ਗੱਲ ਆ ਜਿਵੇਂ ਘੋੜੀ ਉੱਤੋਂ ਦੀ ਟੱਪਦੀ ਹੁੰਦੀ ਆ ਨਾ ਖੜੀ, ਉਹ ਗੱਲ ਬਾਤ ਆ।
ਬਾਕੀ ਖੜਨੀ ਖੁੜਨੀ ਬਹੁਤ ਸੋਹਣੀ ਕੱਟੀ, ਸਿੰਗ ਜਮਾ ਕੁੰਡਾ ਸਿੰਗ ਹੈ।
ਆ ਸਿੰਗ ਸੁੰਗ ਵੀ ਕੁੰਡਾ ਕਰੂ। ਦੰਦ ਇਹ ਕਰ ਗਿਆ ਦੋ।
ਦੰਦ ਇਹਨੇ ਦੁੱਗੇ ਚੱਕੇ ਹੋਏ ਬਾਈ ਇਹਨੇ,
ਅੱਛਾ, ਦੁੱਗ ਦੇ ਦੰਦ ਕੱਢ ਕੇ ਹਲੇ ਚੱਕੇ ਨੀ।
ਚੱਕੇ ਨੇ।
ਅੱਛਾ, ਫਾਦਰ ਕਿਹੜਾ ਇਹਦਾ ਦੀ ਗੱਲ ਕਰ ਲਈਏ, ਫਾਦਰ ਲੈਣ ਵਾਲੀ ਸਾਈਡ ਤੋਂ।
ਫਾਦਰ ਇਹਦਾ ਬਈ ਤੂਫਾਨ ਲਾਡੋ ਵਾਲਾ।
ਫਾਦਰ ਇਹਦਾ ਤੂਫਾਨ ਆ, ਜਿਹੜਾ ਮੇਰਾ ਖਿਆਲ ਆ ਅਰਜਨ ਕੁੰਗੜਾ ਦੇ ਘਰੇ ਆ ਬਾਈ।
ਹਾਂ,
ਤਾਂ ਸੱਜਣੋ ਇਹ ਹੈਗਾ ਤੂਫਾਨ ਦਾ ਬੱਚਾ ਤੇ ਇੱਥੇ ਤੋਂ ਇਹਦੇ ਕੱਦ ਕਾਠ ਦਾ ਅੰਦਾਜ਼ਾ ਤੁਸੀਂ ਜ਼ਰੂਰ ਲਾ ਲਿਓ, ਕਿਉਂਕਿ ਉੱਚੇ ਕੱਦ ਕਾਠ ਚ ਆ। ਤੇ ਮੇਨ ਗੱਲ ਆ ਯਾਰ ਜਿਹੜੀ ਸਾਣ ਦੀ, ਸਫਾਈਆਂ ਸੁਫਾਈਆਂ ਬਹੁਤ ਨੇ, ਬਾਡੀ ਬੂਡੀ ਚੰਗੀ ਆ। ਤੇ ਇੱਥੇ ਤੋਂ ਨਾ ਹੁਣ ਇਹਦਾ ਤੁਸੀਂ ਕੱਦ ਕਾਠ ਦੇਖ ਸਕਦੇ ਹੋ, ਮੇਰੇ ਕੱਦ ਦੇ ਹਿਸਾਬ ਨਾਲ ਵੀ ਇਹਦਾ ਕੱਦ ਕਾਠ ਕਿੱਡਾ ਉੱਚਾ। ਤੇ ਹਲੇ ਇਹਨੇ ਬਾਈ ਦੋ ਦੰਦ ਹੀ ਕੱਢੇ ਨੇ, ਹਲੇ ਇਹਨੇ ਜਦੋਂ ਤੱਕ ਇਹ ਅਡਲਟ ਹੋਊਗਾ ਪੂਰੇ ਦੰਦ ਭਰੂਗਾ ਹਨਾ, ਵਿਸ਼ਾਲ ਸਾਨ ਬਣ ਜਾਊਗਾ।
ਹਾਲਾ ਬਈ ਪੂਰਾ ਡਬਲ ਸਾਹ ਬਣਨਾ ਫਿਰ ਤਾਂ ਪੂਰਾ।
ਹਾਂ, ਟੈਸਟ ਹਾਂਜੀ,
ਟੈਸਟੀਕਲ ਨੇ, ਟੈਸਟੀਕਲ ਬਹੁਤ ਜ਼ਿਆਦਾ ਸੋਹਣੇ ਨੇ।
ਠੀਕ ਹੈ ਗੱਲ। ਮੈਂ ਤਰਸ ਮਾਰਦੀ ਕੈਮਰਾ ਉਹ। ਇਹੀ ਗੱਲ ਆ ਸੱਜਣੋ, ਜਿਵੇਂ ਮੈਂ ਤੁਹਾਨੂੰ ਅਕਸਰ ਕਹਿਣਾ ਹੁੰਦਾ ਨਾ ਵੀ ਮੇਨ ਯਾਰ ਸਾਨ ਹੁੰਦਾ ਜਿਹੜਾ ਬਾਈ ਸਾਰਾ ਟੈਸਟੀਕਲਾਂ ਦੇ ਸਿਰ ਤੇ ਹੀ ਹੁੰਦਾ ਹਨਾ।
ਦੇਖ ਤੂੰ ਆ ਦੇਖ ਬਈ। ਹਾਂ, ਟੈਸਟੀਕਲਾਂ ਦਾ ਸਿਰ ਤੇ ਬਈ, ਜੇ ਟੈਸਟੀਕਲ ਚੰਗੇ ਨੇ ਗਾਂ ਦੇ ਬੱਚੇ ਵੀ ਚੰਗਾ ਦੁੱਧ ਪਾਉਣਗੇ ਹਨਾ।
ਹਾਂ, ਉਹੀ ਝੋਟੀਆਂ ਦੇ ਲੇਵੇ ਵੀ ਖੁੱਲੇ ਆਉਣਗੇ ਜੇ ਆਪਾਂ ਗੱਲ ਕਰ ਲਈਏ।
ਹਾਂ, ਤੁਸੀਂ ਐਂ ਦੇਖ ਲਓ ਵੀ ਇਹਦੀ ਖੁਰਾਕ ਇੰਨੀ ਜ਼ਿਆਦਾ ਸੀ ਹਨਾ, ਇਹਨੇ 18 ਮਹੀਨਿਆਂ ਦੇ ਵਿੱਚ ਆਪਦੀ ਸਟਾਰਟਿੰਗ ਕਰਤੀ ਸੀ ਕ੍ਰੋਸਿੰਗ ਦੀ।
ਹਾਂਜੀ। ਅੱਛਾ, ਖੁੱਲ ਕੇ ਜਿਵੇਂ ਤਾਂ ਦੱਸਿਆ ਹਨਾ ਵੀ ਝੋਟੀ ਨੂੰ ਕ੍ਰਾਸ ਕਰ ਗਿਆ।
ਹਾਂ ਵੀ ਆਹ ਝੋਟੀ ਖੜੀ ਹੈ ਆਪਣੇ ਕੋਲੇ, ਉਹ ਪਰਲੇ ਪਾਸੇ ਖੜੀ ਹੈ, 6.5 6.75 ਮਹੀਨਿਆਂ ਦੀ ਗੱਭਣ ਹੈ ਇਸੇ ਗੱਡੇ ਤੋਂ।
ਠੀਕ ਹੈ ਗੱਲ। ਅੱਛਾ, ਇਹ ਹੁਣ ਮਤਲਬ ਕ੍ਰੋਸਿੰਗ ਦਿੰਦਾ।
ਹਾਂ ਹਾਂ, ਕ੍ਰੋਸਿੰਗ ਦਿੰਦਾ ਬਈ, ਪਰ ਆਪਾਂ ਉਨੀ ਕ੍ਰੋਸਿੰਗ ਦਿੰਦੇ ਨਹੀਂ ਆ ਵੀ ਕਈ ਵਾਰ ਜਦੋਂ ਕੋਈ ਚੰਗਾ ਜਾਨਵਰ ਆਪਣੇ ਚੰਗੀ ਮੱਝ ਨੇ ਚੰਗੇ ਦੁੱਧ, ਉਦੋਂ ਆਪਾਂ ਉਹ ਮੱਝ ਤੇ ਛੱਡ ਦਿੰਦੇ ਆ ਇਹਨੂੰ।
ਠੀਕ। ਅੱਛਾ, ਹਾਂਜੀ, ਠੀਕ ਹੈ ਗੱਲ। ਵੀ ਜੇ ਗੱਲਬਾਤ ਕਰ ਲਈ ਕਿਸੇ ਚੰਗੇ ਪਸ਼ੂ ਦੀ ਛੱਡਦੇ ਆ।
ਹਾਂ, ਚੰਗੇ ਪਸ਼ੂ ਤੇ ਉਹ ਨਹੀਂ ਛੱਡਦੇ ਬਈ ਆਪਾਂ।
ਅੱਛਾ, ਰੁਪਈਏ ਇਹਦੇ ਕਿੰਨੇ ਲਵਾਂਗੇ ਹੁਣ?
ਬਈ ਮੁੱਲ ਤਾਂ ਇਹਦਾ ਆਪਾਂ 75,000 ਰੁਪਇਆ ਕਰਦੇ ਆਂ।
ਉਹ ਮੁੱਲ ਦਾ ਜਿੰਨਾ ਮਰਜ਼ੀ ਕਰ ਲਾ, ਉਹਨਾਂ ਨੂੰ ਆ ਜਾ ਮੇਰੇ ਨੇੜੇ, ਤੂੰ ਫਿਕਸ ਨਵੇੜੀ ਜਾ ਕੰਮ, ਮੁੱਲ ਵਾਲਾ ਕੰਮ ਨਾ ਕਰ, ਵੇਚਣ ਵਾਲਾ ਕੰਮ ਕਰ ਲੈ, ਕਿਉਂਕਿ ਸੱਜਣਾ ਹਾੜੀ 'ਚ ਵੀ ਲੋਕ ਬੀਜੀ ਨੇ, ਇੰਨਾ ਟਾਈਮ ਕਿਸੇ ਕੋਲੇ ਨਹੀਂ, ਰੇਟ ਫਿਕਸ ਕਰਦੇ ਉਹਦੀ।
ਤੇ ਬਈ 70 ਦਾ ਦੇ ਦਿਆਂਗੇ, 70 ਦਾ ਦੇ ਦਿਆਂਗੇ, ਕਰ ਦਿਆਂਗੇ ਮਾਨਤਾ।
ਹੈ 70 'ਚ ਵੀ ਕਰ ਦਾਂਗੇ ਮਾਨਤਾ ਨੂੰ। ਹੈਂ,
ਬਾਕੀ ਆਇਆ ਨਾ ਬਈ ਯਾਰ, ਜਿਹਨੇ ਯਾਰ ਹੁਣ ਬਰੀਡਿੰਗ ਤਿਆਰ ਕਰਨੀ ਹੈ ਅਸਲ ਉਹਦੇ ਵਾਸਤੇ ਆ ਇਹ।
ਹਾਂਜੀ, ਠੀਕ ਹੈ ਗੱਲ,
ਪਰ ਠੀਕ ਹੈ ਨਾ, ਹੁਣ ਕਿਉਂ ਆਪਦਾ ਘਰ ਦਾ ਪਾਲਿਆ ਹੋਇਆ ਸੀ ਆਪਣੇ ਕੋਲ, ਇਹਦੀ ਮਾਂ ਵੀ ਆ ਖੜੀ ਹੈ, 18 ਕਿਲੋ 340 ਗ੍ਰਾਮ ਦੂਸਰੇ ਸੂਏ ਆਪਾਂ ਦੁੱਧ ਚੋਤਾ।
ਠੀਕ ਹੈ, ਠੀਕ ਹੈ ਗੱਲ।
ਜੇ ਆਪਾਂ ਨੂੰ ਮੰਨ ਕੇ ਚੱਲ ਵੀ ਮਹਾਰਾਜ ਨੇ ਤੰਦਰੁਸਤੀ ਬਖਸ਼ੀ, ਤੀਜੇ ਸੂਏ ਦੀ ਆਪਾਂ ਲਾਈਵ ਮਿਲਕਿੰਗ ਕਰਾਵਾਂਗੇ।
ਲੈ ਸੱਜਣੋ, ਬਾਈ ਕਹਿੰਦਾ DNA test ਵੀ ਆਪਾਂ ਕਰਾ ਦਾਂਗੇ ਹਨਾ ਮਾਦਰ ਫਾਦਰ ਦਾ।
ਹਾਂ, ਜਿਹੜੀ ਇਹ ਵੀ ਆ ਬਾਈ ਹਰਿਆਣੇ ਦੇ ਸਾਹਣ ਦੇ, ਪਰ ਆਪਾਂ ਨੂੰ ਆਏ ਨੇ ਆਪਾਂ ਝੂਠ ਮਾਰਦਾ ਕੋਈ ਫਾਇਦਾ ਨਹੀਂ, ਆਪਾਂ ਨੂੰ ਆਏ ਨੇ ਪਤਾ ਵੀ ਹੈ ਕਿਹੜੇ ਸਾਹਣ ਦੀ ਹੈ, ਹਰਿਆਣੇ ਦੇ ਸਾਹਣ ਦੀ ਹੈ।
ਉਹ ਕੱਦ ਕਾਠ ਦੀ ਮਾਂ ਦਾ ਵੀ ਚੰਗਾ ਹਨਾ।
ਬਹੁਤ ਚੰਗਾ ਬਈ, ਕੱਦ ਕਾਠ ਇਹਦਾ ਬਹੁਤ ਡਬਲ ਜ਼ਿਆਦੇ ਆ।
ਆ ਹੁਣ ਮੇਰਾ ਖਿਆਲ ਆ ਡਰਾਈ ਫੀਡ ਚੱਲ ਰਿਹਾ ਹਨਾ।
ਹਾਂ ਹਾਂ ਡਰਾਈ ਬਾਈ।
ਨਾ ਹੁਣ ਸੱਜਣੋ ਇਹਦਾ ਡਰਾਈ ਪੀਰੀਅਡ ਆ ਤੇ ਕੱਦ ਕਾਠ ਇਹਦਾ ਵੀ ਚੰਗਾ, ਝੋਟੀ ਦਾ ਹੀ ਗੱਲ ਨਹੀਂ। ਦੁੱਧ ਬਾਈ ਨੇ ਜਿਵੇਂ ਦੱਸਿਆ 18 ਕਿਲੋ 340 ਗ੍ਰਾਮ ਆ ਤੇ ਤੀਜੇ ਸੂਏ ਬਾਈ ਕਹਿੰਦਾ ਆਪਾਂ ਲੈ ਮਿਲਕਿੰਗ ਵੀ ਯਾਰ ਕਰਾ ਦਾਂਗੇ, ਇਹੀ ਗੱਲ ਨੀ।
ਇਹਦੇ ਲਾਈ ਮਿਲਕਿੰਗ ਕਰਵਾ ਦਾਂਗੇ।
ਜਿਹੜੇ ਸੱਜਣ ਨੇ ਲੈਣਾ ਹੋਇਆ ਸਾਨ ਇਹ ਮਿਲੂਗਾ ਆਪਾਂ ਨੂੰ 2 ਘੱਟ 70 ਦਾ।
ਕਰ ਦਿਆਂਗੇ, ਦੇ ਦਿਆਂਗੇ, ਦੇ ਦਿਆਂਗੇ।
ਉਹ 2 ਘੱਟ 70 ਮੂੰਹੋਂ ਨਿਕਲ ਗਿਆ, ਦੇ ਨਹੀਂ ਆ। ਲੰਬਾਈ ਲੰਬੂਈ ਚੰਗੀ ਆ। ਲਾ ਤੂੰ ਇੱਕ ਵਾਰੀ ਫੇਰ ਦਿਖਾ ਦੇ।
ਬਈ ਦੇਖਿਓ, ਜਿਹੜੀ ਉਹੀ ਹੈ ਨਾ, ਜਿਹੜੀ ਇਹਦੀ ਬਾਡੀ ਸਟਰਕਚਰ, ਉਹ ਯਾਰ ਆਪਾਂ ਨੂੰ ਆਮ ਸਾਹਣ ਦੇ ਵਿੱਚ ਇੰਨੀ ਛੋਟੀ ਉਮਰ ਦੇ ਵਿੱਚ ਮਿਲਦਾ ਨਹੀਂ, ਠੀਕ ਹੈ ਨਾ?
ਹਾਂਜੀ, ਤੇ ਚੰਗੇ ਢਾਂਚੇ ਦਾ ਜੇ ਗੱਲ ਕਰ ਲਈਏ।
ਬਹੁਤ ਚੰਗੇ ਢਾਂਚੇ ਦਾ ਬਾਈ ਇਹ।
ਓਏ ਆ ਜਾ, ਇਹਨਾਂ ਦੇ ਮਾਰਦੇ ਓਏ, ਆ ਚੀਕੀ ਜਾਂਦੇ ਨੇ, ਇਹਨਾਂ ਦੇ ਮਾਰਦੇ। ਦੱਸ ਲੈ, ਬਾਹਰ ਹੀ ਕੱਢ ਲੈ ਇਹਨਾਂ ਨੂੰ, ਇਹਦੇ ਚੋਂ ਕੱਢ ਲੈ ਬਾਹਰ। ਇਹ ਨਸਲ ਕਿਹੜੀ ਆ?
ਇਹ ਬਾਈ ਲਾਇਬ੍ਰੇਰੀ ਨਸਲ ਹੈ।
ਇਹ ਹੈਗੀ ਆ ਲੈਬਰੇ ਨਸਲ। ਵੜਦੇ ਵੜਦੇ ਤਾਂ ਨਹੀਂ ਜਵਾਕਾਂ ਨੂੰ ਇਹ?
ਬਾਈ ਇਹ ਤਾਂ ਚਾਹੇ ਯਾਰ ਜਵਾਕਾਂ ਨਾਲ ਸਾਰਾ ਦਿਨ, ਚਾਹੇ ਦਿਨ ਰਾਤ ਉੱਤੇ ਬੈਠੇ ਰਹਿਣ ਇਹਨਾਂ ਦੇ।
ਅੱਛਾ, ਉਮਰ ਕਿੰਨੀ ਹੈ ਇਹਦੀ?
ਉਮਰ ਬਾਈ ਇਹਨਾਂ ਦੀ 40 ਕੁ ਦਿਨਾਂ ਦੀ ਆ ਜੀ, 40।
ਕੁੱਲ 40 ਦਿਨ ਦੀ।
ਬਾਕੀ ਜਿਹੜੇ ਭਾਈ ਆਏ ਨਾ, ਜਿਹਨੂੰ ਪਤਾ ਯਾਰ, ਪਤਾ ਤਾਂ ਉਸੇ ਨੂੰ, ਠੀਕ ਹੈ।
ਨਹੀਂ, ਲਾਇਬਰੇ ਤਾਂ ਮੈਂ ਵੀ ਲੋਕਾਂ ਦੇ ਦੇਖਦਾ ਰਹਿਣਾ, ਜਾਂਦੇ ਆ ਰੋਜ਼
ਫੇਸ ਕੁਆਲਿਟੀ ਬਹੁਤ ਚੰਗੀ ਹੈ ਬਾਈ ਇਹਨਾਂ ਦੀ, ਦੇਖੋ।
ਹਨਾ। ਲਾਇਬਰੇ ਤਾਂ ਮੈਂ ਵੀ ਦੇਖਦਾ ਰਹਿਣਾ, ਪਰ ਯਾਰ ਜਿਹੜੀ ਇਹਦੀ ਕੁਆਲਿਟੀ ਆ ਹਨਾ, ਇਹਦੀ ਫੇਸ ਦੀ ਹਨਾ, ਚੌੜਾ ਜਿਹਾ ਮੂੰਹ ਹੈ ਤੇ ਬਾਕੀ ਮੈਨੂੰ ਇਹਦਾ ਯਾਰ ਜਿਹੜਾ ਸਟਰਕਚਰ ਆ ਬਾਡੀ ਦਾ, ਜਿਵੇਂ ਮੈਂ ਤਾਂ ਮੱਝਾਂ ਗਾਵਾਂ ਹੀ ਦੇਖਦਾ ਰਹਿਣਾ ਵੀ ਉਹਦੇ ਹਿਸਾਬ ਨਾਲ ਆਪਾਂ ਢਾਂਚਾ ਨਹੀਂ ਕਹਿੰਦੇ ਉੱਤੋਂ, ਇਹ ਚੌੜੇ ਢਾਂਚੇ ਵਾਲੀ ਆਈਟਮ ਹੈ ਵੀ ਯਾਰ ਹਨਾ।
ਹਾਂ, ਬਹੁਤ। ਹਾਂ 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 ਬਾਈ,
ਸਟਰਕਚਰ ਚੰਗਾ ਇਹਦਾ ਬਾਈ, ਹੱਡੀਆਂ ਹੁੱਡੀਆਂ ਦਾ, ਅੰਗਾਂ ਪੈਰਾਂ ਦਾ ਮਜ਼ਬੂਤ ਆ ਪੂਰਾ ਹਨਾ।
ਬਹੁਤ ਚੰਗਾ ਬਾਈ।
ਹਾਂ, ਇਹਦਾ ਮੇਲ ਆ ਕਿ ਫੀਮੇਲ ਆ?
ਇਹ ਮੇਲ ਆ ਬਾਈ, ਉਹ ਤੇਰਾ ਆਪਣੀ ਫੀਮੇਲ ਬੈਠੀ ਹੈ।
ਅੱਛਾ, ਦੂਸਰੀ ਉਹ ਵੀ ਦਿਖਾ ਦੇ ਕੱਢ ਕੇ ਫਿਰ। ਲੈ ਦੂਸਰੀ ਹੈਗੀ ਆ ਫੀਮੇਲ ਤੇ ਇਹਦੀ ਮਦਰ ਵੀ ਇਹਨਾਂ ਦੀ ਆਪਣੇ ਘਰ ਹੀ ਹੈ।
ਹਾਂ, ਆਪਣੇ ਘਰੇ ਆ ਬਾਈ।
ਅੱਛਾ, ਇਹ ਆਪਾਂ ਕਿੰਨੇ ਕਿੰਨੇ ਪੈਸੇ ਲਵਾਂਗੇ ਇਹਨਾਂ ਦੇ ਦੋਨਾਂ ਦੇ?
ਇਹ ਬਾਈ ਆਪਾਂ 9 ਦਾ ਮੇਲ ਦੇ ਦਿਆਂਗੇ ਤੇ 6 ਦੀ ਆਪਾਂ ਫੀਮੇਲ ਦੇ ਦਿਆਂਗੇ।
ਅੱਛਾ ਅੱਛਾ, ਇਹ ਦੇ ਦਾਂਗੇ 6000 ਦੀ ਫੀਮੇਲ ਆ ਜਿਹੜੀ, ਮੇਲ ਦੇ ਦਾਂਗੇ 9000 ਦਾ।
ਹਾਂ ਹਾਂ,
ਇਹਨਾਂ ਦਾ ਇੰਨਾ ਅੰਤਰ ਕਿਵੇਂ ਹੁੰਦਾ ਫਿਰ?
ਇਹ ਅੰਤਰ ਬਾਈ ਫੀਮੇਲ ਦਾ ਬਸ ਰੇਟ ਥੋੜਾ ਜਿਹਾ ਘੱਟ ਹੁੰਦਾ ਹੈ।
ਅੱਛਾ, ਇਹਦਾ ਯਾਰ ਵਾਧੇ ਵਾਲੀ ਆਈਟਮ ਹੁੰਦੀ ਆ, ਬੱਚੇ ਬੁੱਚੇ ਤਿਆਰ ਕਰਕੇ ਵੀ ਵੇਚ ਸਕਦੇ ਆ ਅੱਗੇ ਹੈ।
ਬਸ ਬਈ ਚੱਕਰ ਉਹੀ ਹੈ, ਚਾਹੇ ਆਪਾਂ ਨੂੰ ਜਿੰਨਾ ਮਰਜ਼ੀ ਵਾਧਾ ਕਰੀ ਜਾਵੇ।
ਓਏ ਮੱਝਾਂ ਨਾ, ਮੱਝਾਂ ਵਾਲੇ ਪਾਸੇ ਸੱਜਣ ਯਾਰ ਕਹਿੰਦੇ ਹੁੰਦੇ ਨੇ ਵੀ ਯਾਰ ਕੱਟੀ ਵਾਲੀ ਮੱਝ ਚਾਹੀਦੀ ਆ ਹਨਾ।
ਹਾਂ
ਹਾਂ ਬਾਈ, ਮੱਝਾਂ ਵਾਲੇ ਪਾਸੇ ਹੁੰਦਾ ਵੀ ਕੱਟੀ ਵਾਲੀ ਮੱਝ ਚਾਹੀਦੀ ਆ, ਸੱਜਣਾ ਦੀ, ਘਰੇਲੂ ਸੱਜਣਾ ਦੀ ਮੰਗ ਹੁੰਦੀ ਆ। ਓਏ ਇੱਧਰ ਇਹਦਾ ਰੇਟ ਡਾਊਨ ਆ ਬਾਈ ਇੱਧਰਲੇ ਪਾਸੇ ਹਨਾ।
ਹਾਂਜੀ, ਹਾਂ ਬਾਈ, ਹਾਂ ਹਾਂ। ਬਾਕੀ ਬਾਈ ਹੈ ਨਾ, ਅੱਜ ਦੇ ਟਾਈਮ ਦੇ ਵਿੱਚ ਹੁਣ ਜਿਵੇਂ ਗਰਮੀ ਦਾ ਸੀਜ਼ਨ ਆ, ਹੁਣ ਥੋੜਾ ਜਿਹਾ ਵੀ ਗਾਹਕ ਵੀ ਘੱਟ ਆ, ਉਸ ਹਿਸਾਬ ਦੇ ਨਾਲ ਆਪਾਂ ਇਹਨਾਂ ਦੇ ਰੇਟ ਜਮੇ ਫਿਕਸ ਕਰੇ ਹੋਏ ਨੇ, ਜਿਹੜੇ ਹਿਸਾਬ ਤੇ ਇਹਨਾਂ ਦੀ ਵੀ ਕੁਆਲਿਟੀ ਆ।
ਠੀਕ ਆ। ਅੱਛਾ, ਮੈਂ ਤਾਂ ਕਹਿੰਦਾ ਸੀ ਵੀ 9 ਚੋਂ ਘਟਾ ਲਾਂਗੇ ਆਪਾਂ ਕੁਛ,
ਕੋਈ ਨਹੀਂ, ਘਟਾ ਲਾਂਗੇ ਯਾਰ, ਘਟਾ ਦੇ ਦਿਆਂਗੇ, ਠੀਕ ਹੈ।
1000 ਕੁ ਘਟਾ ਲਾਂਗੇ ਹੈ, ਘਟਾ ਲਾਂਗੇ 1000 ਕੇ, ਹੀ ਗੱਲ ਨਹੀਂ ਆ।
ਚੱਕ ਮੈਂ ਤੈਨੂੰ ਉਹੀ ਦੱਸਦਾ ਬਾਈ,
ਫੀਮੇਲ ਚ 500 ਛੱਡਦੀ, ਉਹ ਚ 500 ਛੱਡਦੀ, ਉਹਦਾ ਰੇਟ ਛੋਟਾ ਆ ਜਾ, ਇਹਦੇ ਚ 1000 ਛੱਡਦੀ।
ਉਹ ਜੋ ਕੋਈ ਗੱਲ ਨਹੀਂ। ਹਾਂ ਹਾਂ ਹਾਂ
ਲੈ ਇੱਕ ਵਾਰੀ ਯਾਰ ਗਾਂ ਆਪਣੀ ਹੋਰ ਤੋਰ ਦੇ ਤੋਰ ਕੇ। ਲੈ ਇੱਕ ਵਾਰੀ ਨਾ ਸੱਜਣੋ ਤੁਹਾਨੂੰ ਆਪਾਂ ਗਾਂ ਹੋਰ ਦਿਖਾ ਦਿੰਦੇ Jersey ਖੋਲ ਕੇ, ਕਿਉਂਕਿ ਮੈਂ ਇਹੀ ਗੱਲ ਚਾਹੂੰਗਾ ਵੀ ਯਾਰ ਸੱਜਣ ਕਿਸੇ ਵੀ ਪੱਖ ਤੋਂ ਇਹਨੂੰ ਦੇਖਣ ਤੋਂ ਰਹਿ ਨਾ ਜਾਣ। ਕਈ ਵਾਰੀ ਯਾਰ ਕਿਸੇ ਸੱਜਣ ਨੇ ਨਾ ਆਨਲਾਈਨ ਵੀ ਜਾਨਵਰ ਮੰਗਾਉਣਾ ਹੁੰਦਾ ਬਾਈ।
ਬਾਈ, ਆਨਲਾਈਨ ਵੀ ਉਹ ਵੀ ਪਾਪਾ ਦੱਸ ਦਿੰਦੇ ਆ, ਆਨਲਾਈਨ ਜਿਹੜਾ ਮਰਜ਼ੀ ਮੰਗਾ ਲੇ, ਥਣ ਲੇਵੇ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ,
ਹਾਂਜੀ, ਠੀਕ। ਵੀਡੀਓ ਸੱਜਣੋ ਚਾਹੇ ਤੁਸੀਂ ਉਰੇ ਕੱਟ ਕੇ ਨਾ ਸੇਵ ਕਰ ਲਿਓ ਯਾਰ, ਬਾਈ ਕਹਿੰਦਾ ਹਰੇਕ ਪੱਖ ਤੋਂ ਆਪਾਂ ਇਹਦੀ ਗਾਰੰਟੀ ਦੇ ਦਾਂਗੇ ਹਨਾ।
ਪੂਰੀ ਫੁੱਲ ਗਾਰੰਟੀ ਦੇਵਾਂਗੇ ਬਾਈ।
ਹਾਂ, ਹਰੇਕ ਪੱਖ ਤੋਂ ਬਾਈ ਕਹਿੰਦਾ ਇਹਦੀ ਗਾਰੰਟੀ ਦੇ ਦਾਂਗੇ।
ਹਾਂ,
ਲੈ ਉਤਲੇ ਪਾਸੇ ਨੂੰ ਹੋ ਜਾ ਤੂੰ।
ਬਾਕੀ ਬਾਈ ਠੰਡੀ ਸੀਲ ਜਿਵੇਂ ਮਰਜ਼ੀ ਹੈ ਹਨਾ, ਆ ਇੱਥੇ ਐਂ ਖੜੀ ਰਹੂ ਇਹ ਵਿਚਾਰੀ।
ਹਾਂ, ਆਈ ਆਈ ਛੱਡ ਦੇ ਰੱਸਾ ਇਹਦਾ ਉੱਤੀ।
ਲੈ ਆ ਅਗਲੀ ਇਹਨੂੰ ਆਏ ਨਹੀਂ ਹੈਗੇ ਜਿਵੇਂ ਮਰਜ਼ੀ ਕੋਈ ਸੜ ਨਹੀਂ ਮਾਰਦੀ ਲੈ।
ਠੀਕ ਹੈ ਗੱਲ। ਤੇ ਮੇਨ ਗੱਲ ਆ ਜਿਹੜੀ ਯਾਰ ਦੁੱਧ ਵਾਲੇ ਜਾਨਵਰ ਦੀ ਬਾਈ ਨਿਸ਼ਾਨੀ ਵੀ ਹੁੰਦੀ ਹੈ ਨਾ, ਜਿਵੇਂ ਆਹ ਗੈਪ ਆ ਇਹਦੇ ਥਣਾਂ 'ਚ ਹਨਾ, ਆਹ ਨਾੜਾਂ ਨੂੜਾਂ ਨੇ, ਜਿਵੇਂ ਤਰਸ ਇੱਧਰ ਪਿਛਲੇ ਬੰਨੇ ਵੀ ਦਿਖਾ ਦੇ ਗੈਪ ਉਹ ਥਣਾਂ 'ਚ, ਪਿਛਲੇ ਬੰਨੇ ਵੀ ਜਿਵੇਂ 20-22 ਕਿਲੋ ਵਾਲੀ ਚੰਗੇ ਦੁੱਧ ਵਾਲੀ 24-25 ਕਿਲੋ ਵਾਲੀ ਮੱਝ ਦੇ ਨਹੀਂ ਗੈਪ ਹੁੰਦਾ ਬਾਈ, ਉਹ ਗੱਲਬਾਤ ਆ ਹਰੇਕ ਪੱਖ ਤੋਂ।
ਬਈ ਆਹੀ ਹੈ ਠੀਕ। ਹਾਂ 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 ਬਈ ਉਹੀ ਹੈ ਨਾ ਬਈ, ਬਹੁਤ ਮੁੱਠੀ ਵਾਲਾ ਸੋਹਣਾ ਥਣ, ਆਏ ਨਹੀਂ ਹੈਗਾ ਕੋਈ ਜਿਵੇਂ ਯਾਰ ਇਹ ਤੇ ਆਪਾਂ ਜੇ ਮਸ਼ੀਨ ਵੀ ਲਾਉਣੀ ਹੈ, ਮਸ਼ੀਨ ਚਵਾਈ ਵੀ ਆਪਾਂ ਕਰ ਸਕਦੇ ਹਾਂ ਥਣ ਤੇ।
ਤੇ ਬਾਕੀ ਥਣ ਥੁਣ ਕੰਮ ਦਾ ਲੱਗਿਆ ਹਨਾ। ਅੱਛਾ ਅੱਛਾ, ਇਹਨੂੰ ਆਪਾਂ ਮਸ਼ੀਨੀ ਚਵਾਈ ਤੇ ਵੀ ਲਾ ਸਕਦੇ ਹਾਂ ਸੱਜਣੋ। ਤੇ ਮੇਨ ਗੱਲ ਆ ਜਿਹੜੀ ਯਾਰ ਘਰੇ ਚੋਣ ਨੂੰ ਵੀ ਜਾਨਵਰ ਠੰਡਾ ਸੀਲ ਆ ਹਨਾ।
ਬਈ ਠੰਡਾ ਸੀਲ ਪੂਰਾ ਫੁੱਲ ਆਊ ਨਾ।
ਐ ਇਹਨੂੰ ਚਲਾ ਦੇ, ਲੰਬੀ ਚਲਾ ਦੇ ਇਹਨੂੰ ਉਹ ਬਾਈ ਨੂੰ। ਲੈ ਇੱਕ ਵਾਰੀ ਤੁਰਦੀ ਦੀ ਜੱਜਮੈਂਟ ਸੱਜਣੋ ਫੇਰ ਕਰ ਲਿਓ। ਇਹ ਆ ਗਈ ਪੰਜਾਬ ਵਾਲੀ Jersey, 2-4 ਦਿਨ ਸੂਣ ਚ ਕੱਢਦੀ ਆ ਤੇ ਸੀਮਨ ਇਹਦੇ ਲੱਗਿਆ ਸੱਜਣੋ 50-062 ਦਾ, ਸੀਮਨ ਵੀ ਟੌਪ ਕਲਾਸ ਦਾ ਲੱਗਿਆ ਤੇ ਆਪ ਵੀ ਇਹ ਕਿਸੇ ਚੰਗੇ ਸੀਮਨ ਦੀ ਆ।
ਇਹ ਬਈ ਥੋੜਾ ਜਿਹਾ ਨਾ ਇਹ ਸਾਹੀਵਾਲ ਤੇ ਉਹਦੇ ਵਿੱਚ ਥੋੜੀ ਜਿਹੀ ਕ੍ਰੋਸ ਪੈਂਦੀ ਹੈ ਜ਼ਰੂਰ, ਆਪਾਂ ਵੀ ਪਿਓਰ Jersey ਵੀ ਨਹੀਂ ਕਹਿੰਦੇ ਇਹਨੂੰ।
ਅੱਛਾ ਠੀਕ ਆ ਗੱਲ।
ਇਹ 92% Jersey ਹੈ, 8% ਇਹ ਸਾਹੀਵਾਲ ਦੇ ਵਿੱਚ ਪੈਂਦੀ ਹੈ, ਸਾਹੀਵਾਲ ਦੇ ਵਿੱਚ ਪਈ।
ਹਾਂ ਅੱਛਾ, 8% ਇਹ ਸਾਹੀਵਾਲ ਦੇ ਵਿੱਚ। ਠੀਕ ਹੈ, ਇਹਦੀ ਫੈਟ ਪਰਸੈਂਟੇਜ ਕਿੰਨੀ ਹੁੰਦੀ ਹੈ?
ਫੈਟ ਬਈ ਇਹਦੀ 5 8 5 9 6 ਇਹ ਫੈਟ ਹੈ ਇਹਦੀ
ਅੱਛਾ ਅੱਛਾ, 5-0 ਤੋਂ ਲਾ ਕੇ 6-0 ਦੇ ਏੜ ਗੇੜ ਇਹਨਾਂ ਦੀ ਫੈਟ ਰਹਿੰਦੀ ਹੈ।
ਬਈ, 5.5 ਤੋਂ ਘਟਦੀ ਨਹੀਂ।
ਅੱਛਾ, 5.5 ਤੋਂ ਨਹੀਂ ਕਰਦੀ।
ਹਾਂ ਹਾਂ, ਹੁਣ ਜਿਹੜਾ ਵੀ ਗਰਮੀ ਦਾ ਸੀਜ਼ਨ ਆ ਗਿਆ ਜਿਵੇਂ, ਨਾ ਤੇ ਇਹਨੇ ਗਰਮੀ ਮੰਨਣੀ ਹੈ, ਐ ਨਹੀਂ ਹੈਗਾ ਵੀ ਦੁੱਧ ਘੱਟ ਜੂਗੀ, ਨਾ ਇਹਨੇ ਦੁੱਧ ਘਟਦਾ।
ਲੈ ਨੰਬਰ ਬੋਲ ਦੇ ਬਾਈ। ਹਾਂਜੀ ਠੀਕ। ਅੱਛਾ, ਇਹ ਪੰਜਾਬ ਵਾਲੀ Jersey ਦੀ ਆਪਾਂ ਗੱਲ ਕਰ ਲਈਏ ਵੀ ਜੇ ਹਿਮਾਚਲ ਵਾਲੀ ਨਾਲ ਇਹਦੀ ਖਾਸੀਅਤ ਹੈ।
ਹਾਂ
ਅੱਛਾ, ਇਹਦੇ ਤੇ ਹਿਮਾਚਲ ਵਾਲੀ ਚ ਜਿਵੇਂ ਸੱਜਣ ਡਿਮਾਂਡ ਕਰਦੇ ਹੁੰਦੇ ਨੇ ਨਾ, ਇਹਦਾ ਰੇਟ ਮੈਂ ਤੁਹਾਨੂੰ ਕਹਿਣਾ ਵੀ ਉਹਨਾਂ ਵੀ ਪੰਜਾਬ ਵਾਲੀ ਦਾ ਨਾ ਰੇਟ ਹਿਮਾਚਲ ਵਾਲੀ ਨਾਲੋਂ ਮੇਰਾ ਖਿਆਲ ਆ ਫਰਕ ਬਹੁਤ ਹੁੰਦਾ ਰੇਟ ਦਾ, ਤੇ ਇਹਦਾ ਦੁੱਧ ਦਾ ਵੀ ਫਰਕ ਹੁੰਦਾ, ਇਹਦਾ ਦੁੱਧ ਵੀ ਜ਼ਿਆਦਾ ਹੁੰਦਾ ਹਨਾ, ਤੇ ਇੱਕ ਇਹ ਮੌਸਮ ਦੀ ਬਾਹਲੀ ਗਰਮੀ ਵੀ ਨਹੀਂ ਮਨਾਉਂਦੀ।
ਬਈ ਦੁੱਧ ਦਾ ਵੀ ਸਾਰੇ ਕਾਸੇ ਦੀ ਫਰਕ। ਹਾਂ ਹਾਂ, ਗਰਮੀ ਨਹੀਂ ਮੰਨਦੀ।
ਅੱਛਾ ਲੈ ਚੱਲ ਬਈ, ਇਹਨੂੰ ਨਾਲ ਨਾਲ ਨੰਬਰ ਬੋਲ ਦੇ ਆਪਣਾ।
ਨੰਬਰ ਬਈ ਆਪਣਾ 98765 76272, 98765 76272,
ਹਾਂਜੀ, ਇੱਕ ਵਾਰੀ ਬੋਲ ਦੇ। ਪਿੰਡ ਆ ਗਿਆ ਆਪਣਾ ਕਾਨੇ ਕੀ।
ਕਾਨੇ ਕੇ, ਜ਼ਿਲ੍ਹਾ ਬਰਨਾਲਾ।
ਅੱਛਾ, ਜ਼ਿਲ੍ਹਾ ਆ ਗਿਆ ਬਰਨਾਲਾ।
ਹਾਂਜੀ ਬਾਈ।
ਤਾਂ ਪਿੰਡ ਕਾਨੇ ਕੀ ਸੱਜਣੋ, ਜ਼ਿਲ੍ਹਾ ਬਾਈ ਦਾ ਬਰਨਾਲਾ ਰਹਿ ਗਿਆ। ਤੇ ਬਾਕੀ ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, Jersey ਬੱਛੀ, murrha bull ਤੇ ਆਹਾ ਦੋ ਕਤੂਰਿਆਂ ਚੋਂ ਤਿੰਨਾਂ ਚੋਂ ਤੁਹਾਨੂੰ ਜਿਹੜੀ ਵੀ ਆਈਟਮ ਪਸੰਦ ਆਊਗੀ ਸੱਜਣੋ, ਬਾਈ ਨਾਲ ਗੱਲਬਾਤ ਕਰਕੇ ਨੇੜ ਆ ਕੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ ਜੀ।